ਉਹੀ ਗੱਡੀਆਂ ਨੇ, ਉਹੀ ਜਹਾਜ਼ ਨੇ, ਉਹੀ ਧਨ ਆ, ਉਹੀ ਦੌਲਤ ਆ, ਉਹਦੇ ਵਿੱਚ ਹੀ ਸਾਨੂੰ ਸਬਰ ਸੰਤੋਖ ਆ। ਨਾ ਕੋ ਰਾਜਾ ਨਾ ਕੋ ਰਾਣਾ। ਦੇਖੋ ਜੀ, ਜਿਹੜੇ ਅਮਰ ਸਿੰਘ ਚਮਕੀਲਾ ਸੀ, ਇਹਨਾਂ ਨਾਲ ਵੀ ਮੇਰਾ ਬਹੁਤ ਗੂੜਾ ਪਿਆਰ ਸੀ।
ਹਾਂਜੀ,
ਹੋਰ ਕੁਛ ਨਹੀਂ, ਮੈਂ ਪਿਆਰ ਦਾ ਹੀ ਭੁੱਖਾ।
ਜਿਵੇਂ ਤੁਹਾਡੀਆਂ ਪਿਛਲੀ ਵੀਡੀਓ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਹਾਂਜੀ।
ਬਾਬਾ ਜੀ ਭਾਵੁਕ ਹੋ ਗਏ ਯਾਰ। ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੇਰੇ ਵੱਲੋਂ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿੰਨੇ ਵੀ ਸੱਜਣ ਮਿੱਤਰ ਦੇਖ ਰਹੇ ਨੇ ਜਾਂ ਦੇਖਣਗੇ। ਤੇ ਨਾਲ ਨੇ ਸਾਡੇ ਬਾਬਾ ਸੁਖਵਿੰਦਰ ਸਿੰਘ ਜੀ। ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਤੇ।
ਤੁਹਾਡਾ ਵੀ ਸਾਰਿਆਂ ਦਾ।
ਬਾਬਾ ਜੀ ਨੂੰ ਆਪਾਂ ਫੇਰ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ ਹਨਾ, ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇਖੀ ਹੋਣੀ ਆ ਤੇ ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਉਹ ਵੀਡੀਓ ਨੂੰ। ਤੇ ਬਾਬਾ ਜੀ ਤੁਸੀਂ ਵੀ ਦੇਖੀ ਆ, ਲੋਕਾਂ ਨੇ ਬਹੁਤ ਹਾਂ ਪੱਖੀ ਕਮੈਂਟ ਕੀਤਾ ਤੁਹਾਡੀ।
ਸਭ ਤੋਂ ਪਹਿਲਾਂ ਮੈਂ ਸਾਰੀਆਂ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਨੇ ਪਹਿਲਾਂ ਵੀਡੀਓ ਦੇਖੀਆਂ, ਸਤਿਕਾਰ ਦਿੱਤਾ, ਮੈਂ ਅਕਾਲ ਪੁਰਖ ਨੂੰ ਇਹੀ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੇ।
ਤੇ ਬਾਬਾ ਜੀ ਜਿਵੇਂ ਹੁਣ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਤੁਸੀਂ ਗਾ ਵੀ ਲੈਂਦੇ ਹੋ ਹਨਾ।
ਹਾਂਜੀ।
ਤੇ ਮੈਂ ਚਾਹੁੰਦਾ ਵੀ ਵੀਡੀਓ ਦੀ ਸ਼ੁਰੂਆਤ ਨਾ ਥੋੜੇ ਜਿਹਾ ਹੋ ਜਵੇ, ਕੁਛ ਹੋਏ ਜਾਂ ਮਾਹੌਲ ਜਿਹਾ ਬਣ ਜੇ।
ਠੀਕ ਹੈ।
ਜਿਵੇਂ ਤੁਸੀਂ ਆਪਦੇ ਜੋ ਵੀ ਤੁਹਾਡੇ ਮਨ ਦੇ ਵਿੱਚ ਹੈਗਾ।
ਦੇਖੋ ਜੀ, ਅੱਜ ਅਸੀਂ ਉਸ ਅਸਥਾਨ ਤੇ ਬੈਠੇ ਆ ਜਿੱਥੇ ਕਿ ਅਸੀਂ ਆਪਣਾ ਸਾਰਾ ਜੀਵਨ ਭੋਗ ਕੇ ਅੰਤਮ ਸਮੇਂ ਆਉਣਾ। ਸਿਆਣਿਆਂ ਦੀ ਕਹਾਵਤ ਆ, 3.5 ਹੱਥ ਧਰਤੀ ਤੇਰੀ, ਬਹੁਤੀਆਂ ਜੰਗੀਰਾਂ ਵਾਲਿਆ। ਅੱਜ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਸਾਨੂੰ ਸਾਰਿਆਂ ਨੂੰ ਗੱਲ ਚੇਤੇ ਰੱਖਣੀ ਚਾਹੀਦੀ ਆ। ਗੁਰਬਾਣੀ ਵਿੱਚ ਲਿਖਿਆ, ਈਹਾ ਖਾਟ ਚਲੋ ਹਰਿ ਆਗੇ ਵਸਨ ਸਹੇਲਾ, ਨਾ ਕੋ ਰਾਜਾ ਨਾ ਕੋ ਰਾਣਾ, ਨਾ ਕੋ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ। ਗੁਰੂ ਕੇ ਪਿਆਰਿਓ, ਅੱਜ ਆਪਾਂ ਉਸ ਸਥਾਨ ਤੇ ਬਹਿ ਕੇ ਬਚਨ ਬਿਲਾਸ ਕਰ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਨਾ ਕੋ ਰਾਜਾ, ਨਾ ਕੋ ਰਾਣਾ, ਨਾ ਕੋ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਤੀਰ। ਇੱਥੇ ਕੋਈ ਰਾਜਾ, ਕੋਈ ਮਹਾਰਾਜਾ, ਕੋਈ ਰਾਣਾ, ਕੋਈ ਗਰੀਬ, ਕਿਸੇ ਨੇ ਨਹੀਂ ਰਹਿਣਾ ਗੁਰੂ ਕੇ ਪਿਆਰਿਓ। ਜਦੋਂ ਸਮਾਂ ਆ ਗਿਆ, ਜਿੰਨੇ ਵੀ ਉਹ ਮਾਤਾ ਨੇ ਅੱਖਰ ਲਿਖਿਆ ਨਾ, ਇਹ ਸੰਸਾਰ ਤੋਂ ਭੋਗ ਕੇ ਆਪਾਂ ਚਲੇ ਜਾਣਾ।
ਤੇ ਬਾਬਾ ਜੀ, ਹੁਣ ਜਿਵੇਂ ਤੁਸੀਂ ਆ ਗਾਉਂਦੇ ਹੋ, ਤੁਹਾਡੀ ਆਵਾਜ਼ ਦਾ ਮਤਲਬ ਲੋਕਾਂ ਨੇ ਆਪੇ ਹੀ ਦੱਸ ਦੇਣਾ ਨਾ ਵੀ ਕੀ ਆ, ਕਮੈਂਟਾਂ ਵਿੱਚ ਦੱਸ ਦੇਣਾ।
ਇਹ ਗੁਰੂ ਕੇ ਪਿਆਰਿਓ, ਜਦੋਂ ਮੈਂ ਪੜ੍ਹਦਾ ਸੀ,
ਹਾਂਜੀ।
ਸਾਡੇ ਸਕੂਲ ਦੇ ਵਿੱਚ ਵਾਰ ਵਾਲੇ ਦਿਨ ਬਾਲ ਦਰਬਾਰ ਲੱਗਦਾ ਹੁੰਦਾ ਸੀ।
ਜੀ।
ਸਾਡੇ ਸਾਰੇ ਸਟੂਡੈਂਟ ਗਾਉਂਦੇ ਹੁੰਦੇ ਸੀ, ਕੁਛ ਨਾ ਕੁਛ ਬੋਲਦੇ ਹੁੰਦੇ ਸੀ, ਪਰ ਮੈਂ ਚੁੱਪ ਕਰਕੇ ਬੈਠਾ ਰਹਿੰਦਾ ਸੀ। ਸਾਡੇ ਅੱਜ ਉਹ ਟੀਚਰ, ਧੰਨ ਭਾਗ ਉਹਨਾਂ ਦਾ ਨਾਂ ਅਮਰ ਹੋਣ ਜਾ ਰਿਹਾ। ਮੈਂ ਉਹਨਾਂ ਨੂੰ ਅਧਿਆਪਕ ਵੀ ਮੰਨਦਾ ਤੇ ਆਪਣੀ ਮਾਂ ਵੀ ਮੰਨਦਾ, ਜਿਨ੍ਹਾਂ ਨੇ ਕਿ ਮੈਨੂੰ ਇਹ ਕਲਾ ਦਿੱਤੀ।
ਜੀ।
ਮਾਤਾ ਟੀਚਰ ਗੁਰਮੀਤ ਕੌਰ ਜੀ, ਜੋ ਕਿ ਅਹਿਮਦਗੜ੍ਹ ਸ਼ਹਿਰ ਤੋਂ ਸਨ, ਉਹਨਾਂ ਨੇ ਮੈਨੂੰ ਕੁਐਸਚਨ ਕੀਤਾ, ਕਹਿੰਦੇ, "ਸੁਖਮਿੰਦਰ, ਸਾਰੇ ਗਾਉਂਦੇ ਆ, ਤੂੰ ਨਹੀਂ ਗਾਉਂਦਾ।" ਮੈਂ ਕਿਹਾ, "ਮੈਡਮ ਜੀ, ਮੈਨੂੰ ਗਾਉਣਾ ਨਹੀਂ ਆਉਂਦਾ।" ਉਹ ਕਹਿੰਦੇ, "ਕੋਈ ਗੱਲ ਨਹੀਂ ਪੁੱਤਰ, ਤੈਨੂੰ ਮੈਂ ਸਿਖਾਉਣੀ ਆ।" ਉਹਨਾਂ ਨੇ 2-4 ਦਿਨ ਮੈਨੂੰ ਰਿਹਰਸਲ ਕਰਵਾਈ।
ਜੀ।
ਤੇ ਰਿਹਰਸਲ ਕਰਾ ਕੇ ਫਿਰ ਉਹਨਾਂ ਨੇ ਜਦੋਂ ਮੈਨੂੰ ਬਾਲ ਦਰਬਾਰ ਤੇ ਟਾਈਮ ਦਿੱਤਾ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ।
ਜੀ।
ਮੈਂ ਸਾਰੇ ਅਧਿਆਪਕਾਂ ਦਾ ਸਤਿਕਾਰ ਕਰਦਿਆਂ ਹੋਇਆ ਬੋਲਿਆ। ਉਸ ਸਮੇਂ ਮੈਂ ਗੀਤ ਗਾਇਆ ਸੀ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਜੀ।
ਤੇ ਉਹ ਦੋ ਕੁ ਲਫ਼ਜ਼ ਮੈਂ ਤੁਹਾਨੂੰ ਦੱਸਣ ਲੱਗਿਆ।
ਹਾਂ ਬਈ।
ਹਾਂ, ਮਾਂ ਹੁੰਦੀ ਏ ਮਾਂ ਹੋ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ। ਮਾਂ ਦਾ ਜਿਹੜਾ ਦਰਜਾ ਨਾ ਗੁਰੂ ਕੇ ਪਿਆਰਿਓ, ਇਹਦੇ ਅੱਗੇ ਤਾਂ ਰੱਬ ਵੀ ਝੁਕਿਆ।
ਜੀ।
ਉੱਥੇ ਰੱਬ ਨੇ ਵੀ ਹੱਥ ਖੜ੍ਹੇ ਕਰ ਦਿੱਤੇ, ਮਾਂ ਮੈਂ ਤੇਰੇ ਮੂਹਰੇ ਕੁਛ ਵੀ ਨਹੀਂ, ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਪਿਆਰੇ ਬੱਚਿਓ, ਮਾਂ ਪਿਓ ਦਾ ਸਤਿਕਾਰ ਕਰਿਆ ਕਰਿਓ। ਜੇ ਮਾਂ ਪਿਓ ਜਿਉਂਦੇ ਆ ਨਾ, ਉਹ ਰੂਹਾਂ ਤੁਹਾਡੇ ਕੋਲ ਨੇ, ਪ੍ਰਮਾਤਮਾ ਹੀ ਤੁਹਾਡੇ ਕੋਲੇ ਆ।
ਜੀ।
ਜਿੱਦਣ ਮਾਂ ਪਿਓ ਘਰੋਂ ਨਿਕਲ, ਫਿਰ ਤੁਹਾਨੂੰ ਪਤਾ ਚੱਲੂ ਬਈ ਮਾਂ ਪਿਓ ਕੀ ਚੀਜ਼ ਹੁੰਦੇ ਆ ਤੇ ਮਾਂ ਪਿਓ ਦਾ ਕੀ ਸਾਇਆ ਹੁੰਦਾ। ਕਈ ਬੱਚੇ ਮਾਂ ਪਿਓ ਦਾ ਸਤਿਕਾਰ ਨਹੀਂ ਕਰਦੇ। ਉਹਨਾਂ ਨੂੰ ਅਪੀਲ ਹੈ, ਮਾਂ ਪਿਓ ਦੀ ਪੂਰੀ ਰਜ਼ਾ ਦੇ ਵਿੱਚ ਰਹਿ ਕੇ ਉਹਨਾਂ ਦਾ ਸਤਿਕਾਰ ਕਰਿਆ ਕਰੋ।
ਜੀ। ਤੇ ਬਾਬਾ ਜੀ, ਤੁਹਾਡਾ ਨਾ ਜਿਵੇਂ ਤੁਹਾਡੀਆਂ ਪਿਛਲੀ ਵੀਡੀਓ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਹਾਂਜੀ।
ਬਾਬਾ ਜੀ ਭਾਵੁਕ ਹੋ ਗਏ ਯਾਰ। ਤੇ ਤੇ ਉਹ ਜਿਵੇਂ ਹੁਣ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੁਹਾਨੂੰ ਫੋਨ ਬਹੁਤ ਆਏ ਆ, ਤੁਸੀਂ ਆਪਣੇ ਮੂੰਹੋਂ ਬਿਆਨ ਕਰ ਰਹੇ ਹੋ ਨਾ।
ਸੰਗਤਾਂ ਦੇ ਫੋਨ ਇੰਨੇ ਆਉਂਦੇ ਆ ਜੀ, ਮੇਰਾ ਫੋਨ ਸਵੇਰ ਤੋਂ ਅਰਲੀ ਮਾਰਨਿੰਗ ਤੋਂ ਸਟਾਰਟ ਹੋ ਜਾਂਦਾ। ਕੋਈ ਪੰਜਾਬ ਚੋਂ, ਕੋਈ ਹਰਿਆਣੇ ਚੋਂ, ਕੋਈ ਯੂਪੀ ਚੋਂ, ਕੋਈ ਮੋਰਿੰਡੇ ਤੋਂ, ਕੋਈ ਕੁਰਾਲੀ ਤੋਂ, ਕੋਈ ਗੰਗਾ ਨਗਰ ਤੋਂ, ਕਿਤੋਂ ਕਿਤੋਂ ਵੀ ਫੋਨ ਆਉਂਦੇ ਆ।
ਜੀ।
ਤੇ ਸਾਰੇ ਗੁਰੂ ਕੇ ਸੰਗਤਾਂ ਨੇ ਇੰਨਾ ਪਿਆਰ ਦਿੱਤਾ, ਕਹਿੰਦੇ ਬਾਬਾ ਜੀ ਤੁਹਾਡੀਆਂ ਵੀਡੀਓ ਸਾਨੂੰ ਬਹੁਤ ਚੰਗੀਆਂ ਲੱਗੀਆਂ, ਬਹੁਤ ਹੀ ਵਧੀਆ ਗੱਲਾਂ ਪ੍ਰਾਪਤ ਹੋਈਆਂ ਨੇ। ਸੋ ਉਹਨਾਂ ਨੂੰ ਅਸੀਂ ਵੀ ਇਹੀ ਪਿਆਰ ਦਿੰਦੇ ਆ ਕਿ ਅਸੀਂ ਤੁਹਾਨੂੰ ਇਹੋ ਜਿਹੀ ਚੰਗੀ ਸਿੱਖਿਆ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਰਹਿ ਕੇ ਜਿੰਨੀ ਕੁ ਮਹਾਰਾਜ ਨੇ ਬਖਸ਼ੀ ਆ ਸੁਣਾਉਂਦੇ ਰਹਾਂਗੇ।
ਠੀਕ ਆ ਜੀ। ਤੇ ਇੱਕ ਨਾ ਤੁਹਾਡੇ ਰਿਹਾਇਸ਼ ਦੱਸ ਦਿਓ, ਲੋਕਾਂ ਨੇ ਇਹ ਬਹੁਤ ਸਵਾਲ ਕੀਤੇ ਆ ਵੀ ਬਾਬਾ ਜੀ ਰਹਿੰਦੇ ਕਿੱਥੇ ਆ, ਮਿਲਣਾ ਵਾ, ਏਦਾਂ ਦੇ ਕਮੈਂਟ ਬਹੁਤ ਆਏ ਆ।
ਜ਼ਿਲ੍ਹਾ ਮੇਰਾ ਲੁਧਿਆਣਾ, ਪਿੰਡ ਮੇਰਾ ਘੁਗਰਾਣਾ ਅਹਿਮਦਗੜ੍ਹ ਸ਼ਹਿਰ ਦੇ ਨਾਲ ਆ ਤੇ ਫੋਨ ਨੰਬਰ ਮੇਰਾ 75299 04740।
ਜੀ, ਜੀ। ਜੀ। ਤੇ ਇੱਕ ਨਾ ਹੁਣ ਆਪਾਂ ਤੁਹਾਡੇ ਜੀਵਨ ਬਾਰੇ ਗੱਲ ਕਰਦੇ ਹਾਂ।
ਹਾਂਜੀ।
ਜੀਵਨ 'ਚ ਹੁਣ ਜਿਵੇਂ ਤੁਹਾਡਾ ਜਨਮ ਕਦੋਂ ਦਾ ਵਾ, ਕਿੰਨੀ ਤੁਹਾਡੀ ਉਮਰ ਆ?
ਜਨਮ ਮੇਰਾ ਜੀ 10/4/1966 ਦਾ ਜਨਮ ਆ।
ਜੀ।
ਯਾਨੀ ਇਹ ਜੀਵਨ ਦੇ ਵਿੱਚ ਜਿਸ ਵੀ ਪਲ ਦੇ ਵਿੱਚ ਮੈਂ ਗੁਜ਼ਰਿਆ, ਇਹ ਕੁਦਰਤੋਂ ਹੀ ਪਹਿਲਾਂ ਹੀ ਪ੍ਰਮਾਤਮਾ ਬੰਨਿਓ, ਅਕਾਲ ਪੁਰਖ ਬੰਨਿਓ ਮੇਰੇ ਮਸਤਕ ਤੇ ਲਿਖਿਆ ਹੋਇਆ ਸੀ। ਅੰਮ੍ਰਿਤ ਮੈਂ 2012 ਦੇ ਵਿੱਚ ਛਕਿਆ ਜਦੋਂ ਕਿ ਪਹਿਲਾਂ ਮੇਰੇ ਦਾੜ੍ਹੀ ਕੇਸ ਨਹੀਂ ਹੁੰਦੇ ਸਨ।
ਜੀ। ਜੀ।
ਮੈਨੂੰ ਹਰ ਇੱਕ ਬੰਦਾ ਗਿਆਨੀ ਕਹਿ ਕੇ ਬੁਲਾਉਂਦਾ ਹੁੰਦਾ ਸੀ।
ਠੀਕ ਆ ਜੀ।
ਮੈਂ ਕਈ ਵਾਰੀ ਆਪਦੇ ਦਿਮਾਗ ਨਾਲ ਸੋਚਣਾ ਵੀ ਮਨਾ ਤੇਰੇ ਮੂੰਹ ਤੇ ਦਾੜ੍ਹੀ ਕੇਸ ਨਹੀਂ ਰੱਖੇ ਹੋਏ, ਤੂੰ ਗੁਰੂ ਕਾ ਸਿੰਘ ਨਹੀਂ ਸਜਿਆ ਹੋਇਆ ਇਹ ਲੋਕ ਤੈਨੂੰ ਗਿਆਨੀ ਕਹਿ ਕੇ ਬੁਲਾਉਂਦੇ ਨੇ।
ਜੀ,
ਪਰ ਇੱਕ ਦਿਨ ਐਸਾ ਅਕਾਲ ਪੁਰਖ ਦਾ ਦਿਨ ਆਇਆ, ਦਿਹਾੜਾ ਆਇਆ, ਅਸੀਂ ਸਾਕਾ ਸਰਹੰਦ ਸਾਹਿਬਜ਼ਾਦਿਆਂ ਦਾ ਪ੍ਰਸੰਗ ਬਚਪਨ ਤੋਂ ਹੀ ਜ਼ਿਆਦਾ ਸੁਣਦੇ ਸੀ।
ਜੀ।
ਪ੍ਰਸੰਗ ਚੱਲ ਰਿਹਾ ਸੀ, ਚੌਂਕੜਾ ਮਾਰਿਆ ਹੋਇਆ ਸੀ, ਸੁਰਤ ਦਰਸ਼ਨ ਹੋ ਰਹੇ ਸੀ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ। ਮੈਂ ਸੱਚਾਈ ਦੱਸਣ ਲੱਗਿਆ ਗੁਰੂ ਕੇ ਪਿਆਰਿਓ, ਜਿੱਥੋਂ ਇਹ ਗੁਰੂ ਦੀ ਲਗਨ ਹੋਈ
ਜੀ।
ਤੇ ਪ੍ਰਸੰਗ ਚੱਲ ਰਿਹਾ ਸਾਹਿਬਜ਼ਾਦਿਆਂ ਦਾ, ਸਾਕਾ ਸਰਹੰਦ ਦਾ, ਬੱਚਿਆਂ ਦਾ ਨੀਹਾਂ 'ਚ ਚਿਣ ਦਾ, ਤੇ ਸੁਰਤ ਦਰਸ਼ਨ ਹੋ ਰਹੇ ਨੇ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਇੱਕ ਸੈਕਿੰਡ ਦੀ ਝਲਕੀ ਦੇਖੀ ਆ ਆਪਣੀਆਂ ਅੱਖਾਂ ਦੇ ਸਾਹਮਣੇ। ਉਹਨਾਂ ਦੇ ਕੜਮੀ ਚਿੱਟੀ ਜੁੱਤੀ ਤਿੱਲੇ ਵਾਲੀ, ਕਾਲੀ ਪਜਾਮੀ, ਚਿੱਟਾ ਚੋਲਾ ਤੇ ਚਿੱਟੀ ਸਾਫੀ, ਕਾਲੀਆਂ ਐਨਕਾਂ। ਇੰਨਾ ਕੀ ਵਚਨ ਦਿੱਤਾ, ਕਹਿੰਦੇ ਗੁਰੂ ਦਿਆ ਸਿੱਖਾ ਆਜਾ ਕੋਲੇ, ਪਰੇ ਪਰੇ ਫਿਰਦਾ। ਸਾਧ ਸੰਗਤ ਜੀ, ਅੱਖਾਂ ਖੁੱਲ ਗਈਆਂ ਇੱਕ ਸੈਕਿੰਡ ਦੀ ਝਲਕ ਦੇਖ ਕੇ ਨਾ। ਜਦੋਂ ਝਾਤੀ ਮਾਰੀ ਉੱਥੇ ਕੁਛ ਵੀ ਨਹੀਂ ਸੀ, ਧਾਹਾਂ ਨਿਕਲ ਗਈਆਂ, ਕੂਕਾਂ ਨਿਕਲ ਗਈਆਂ, ਆ ਪਿੰਜਰ ਬਿਲਕੁਲ ਖਾਲੀ ਖਾਲੀ ਲੱਗੇ। ਘਰ ਦੇ ਸਾਡੇ ਪਰੇਸ਼ਾਨ ਹੋ ਗਏ, ਬਾਬਾ ਜੀ ਕੀ ਹੋ ਗਿਆ? ਅਸੀਂ ਕਿਸੇ ਨੂੰ ਨਹੀਂ ਦੱਸਿਆ। ਗਲੀ ਦੇ ਵਿੱਚੋਂ ਵੀ ਲੋਕ ਆ ਗਏ, ਭਾਈ ਕੀ ਗੱਲ ਹੋ ਗਈ ਘਰ ਦੇ ਵਿੱਚ? ਅਸੀਂ ਕਿਸੇ ਨੂੰ ਨਹੀਂ ਦੱਸਿਆ। ਤੇ ਗੁਰੂ ਕੇ ਪਿਆਰੇ ਦੂਏ ਦਿਨ ਸਭਾ ਦਾ ਦਿਨ ਸੀ, ਸਰਹੰਦ ਨੂੰ ਸੰਗਤਾਂ ਜਾ ਰਹੀਆਂ ਸੀ। ਅਸੀਂ ਸਿੰਘਣੀ ਤੋਂ 1000 ਰੁਪਇਆ ਕਿਰਾਇਆ ਮੰਗ ਕੇ, ਪੈਸੇ ਦਾ ਸਾਨੂੰ ਬਿਲਕੁਲ ਸ਼ੌਕ ਨਹੀਂ, ਨਾ ਕੋਲੇ ਰੱਖਿਆ, ਪ੍ਰਮਾਤਮਾ ਓਨਾ ਕੁ ਦੇਵੇ, ਬਸ ਜਿੰਨੇ ਦਾ ਘਰ ਦਾ ਗੁਜ਼ਾਰਾ ਹੁੰਦਾ, ਉਹ ਵੀ ਸਿੰਘਣੀ ਨੂੰ ਫੜਾ ਦੇਈਦਾ ਮੰਗ ਕੇ, 10-20 ਰੁਪਏ ਜੋ ਲੋੜ ਆ ਲੈ ਲਈਦੇ ਆ। ਅਸੀਂ ਫਤਿਹਗੜ੍ਹ ਸਾਹਿਬ ਗਏ ਤੇ ਜਾ ਕੇ ਅੰਮ੍ਰਿਤ ਛਕ ਕੇ ਆਏ।
ਠੀਕ ਹੈ ਜੀ। ਤੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਅੰਮ੍ਰਿਤ ਛਕਿਆ ਹਨਾ ਪਹਿਲਾਂ, ਉਦੋਂ ਅੰਮ੍ਰਿਤ ਛਕਣ ਤੋਂ ਬਾਅਦ ਤੇ ਉਦੋਂ ਪਹਿਲਾਂ ਵਾਲੀ ਕਿੰਨਾ ਮਤਲਬ ਫਰਕ ਸੀਗਾ ਜ਼ਿੰਦਗੀ 'ਚ?
ਦੇਖੋ ਜੀ, ਜਿਹੜਾ ਪਹਿਲਾਂ ਫਰਕ ਸੀ, ਉਹਦੇ ਵਿੱਚ ਫਰਕ ਬਹੁਤ ਜ਼ਿਆਦਾ। ਪਹਿਲਾਂ ਜਿਹੜਾ ਜੀਵਨ, ਜਿਵੇਂ ਕਹਿੰਦੇ ਆ ਸਮੁੰਦਰ ਦੇ ਵਿੱਚ ਮੱਛੀ ਜਾਂ ਪਾਣੀ ਦੇ ਵਿੱਚ ਮਛਲੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ।
ਹਾਂਜੀ।
ਪਹਿਲਾਂ ਜਿਹੜਾ ਜੀਵਨ ਸੀ, ਉਹ ਦੁਨਿਆਵੀ ਗੱਲਾਂ ਦੇ ਵਿੱਚ ਭਟਕਦਾ ਫਿਰਦਾ ਸੀ। ਹਾਏ ਮੈਂ ਉਹ ਵੀ ਕਰ ਲਾਂ, ਮੈਂ ਉਹ ਵੀ ਕਰ ਲਾਂ, ਮੇਰੇ ਕੋਲ ਆਹ ਵੀ ਆ ਗਈ।
ਜੀ।
ਪਰ ਜਿਸ ਦਿਨ ਤੋਂ ਗੁਰੂ ਕੀ ਦਾਤ ਪ੍ਰਾਪਤ ਹੋ ਗਈ, ਗੁਰੂ ਵਾਲੇ ਬਣ ਗਏ, ਉਸ ਦਿਨ ਤੋਂ ਨਾ ਮਨ ਨੂੰ ਇੰਨਾ ਕੁ ਸਬਰ ਸੰਤੋਖ ਆ ਗਿਆ ਵੀ ਸਿਰਫ ਇੱਕ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਹੋਰ ਕੁਝ ਚਾਹੀਦਾ ਹੀ ਨਹੀਂ।
ਅੱਛਾ ਜੀ।
ਉਹ ਵੀ ਦਿਨ ਦੇਖੇ ਨੇ ਜਦੋਂ ਕਿ ਸਾਡੀ ਜਿਹੜੀ ਖੁਰਾਕ ਸੀ, ਇੱਕ ਟਾਈਮ ਦਾ ਪ੍ਰਸਾਦਾ, ਪੰਜ ਸੱਤ ਪ੍ਰਸਾਦੇ ਜਾਣੀ ਖੁਰਾਕ ਸੀ। ਜਦੋਂ ਤੇ ਵਾਹਿਗੁਰੂ ਦੇ ਲੜ ਲੱਗੇ, ਉਹਦਾ ਨਾਮ ਸਿਮਰਨ ਲੱਗੇ ਨਾ, ਭੁੱਖ ਵੀ ਬਹੁਤ ਘੱਟ ਹੋ ਗਈ, ਬਹੁਤ ਘੱਟ ਲੱਗਣ ਲੱਗ ਗਈ।
ਇੱਕ ਬਾਬਾ ਜੀ, ਹੁਣ ਜਿਵੇਂ ਅੱਜ ਕੱਲ੍ਹ ਦੁਨੀਆ ਦਾ ਨਾ ਮਤਲਬ ਟੈਕਨੋਲੋਜੀ 'ਚ ਵਾਧਾ ਵਾ, ਹਨਾ?
ਹਾਂਜੀ।
ਹਰ ਚੀਜ਼ ਤਰੱਕੀ ਦੇ ਰਾਹ ਤੇ ਆ।
ਹਾਂਜੀ।
ਤੇ ਤੁਹਾਡੇ ਮਨ ਦੀ ਕਦੇ ਇੱਛਾ ਨਹੀਂ ਜਾਗੀ ਵੀ ਆਪਾਂ ਕਦੇ ਆਹ ਗੱਡੀਆਂ 'ਚ ਘੁੰਮੀਏ ਜਾਂ ਏਦਾਂ ਲਗਜ਼ਰੀ ਚੀਜ਼ਾਂ ਹੋਣ ਸਾਡੇ ਕੋਲੇ?
ਦੇਖੋ ਜੀ, ਮੇਨ ਪੁਆਇੰਟ ਇਹ ਆ ਵੀ ਕਦੇ ਵੀ ਮਨ ਦੇ ਵਿੱਚ ਇਹੋ ਜਿਹਾ ਕੁਐਸਚਨ ਨਹੀਂ ਆਇਆ, ਨਾ ਕਦੀ ਮਨ ਨੇ ਸੋਚਿਆ।
ਜੀ।
ਬਾਕੀ ਇਹ ਅਕਾਲ ਪੁਰਖ ਦੀ ਰਜ਼ਾ, ਜੇ ਉਹ ਚਾਹੇ ਤਾਂ ਹਵਾਈ ਜਹਾਜ਼ਾਂ ਦੇ ਵਿੱਚ ਵੀ ਘੁਮਾ ਸਕਦਾ।
ਹਾਂਜੀ।
ਜੇ ਚਾਹੇ ਉਹ ਗੱਡੀਆਂ ਦੇ ਵਿੱਚ ਵੀ ਘੁਮਾ ਸਕਦਾ।
ਜੀ।
ਪਰ ਮਨ ਦੇ ਵਿੱਚ ਕਦੇ ਇਹ ਨਹੀਂ ਸੋਚਿਆ ਵੀ ਸਾਡੇ ਕੋਲੇ ਆਹ ਗੱਲਾਂ ਹੋਣੀਆਂ ਚਾਹੀਦੀਆਂ ਨੇ। ਅਕਾਲ ਪੁਰਖ ਨੂੰ ਇੱਕੋ ਹੀ ਦੁਆ ਕਰਦੇ ਹਾਂ, ਜਿਸ ਤਰ੍ਹਾਂ ਸਿਮਰਨ ਚੱਲਦਾ ਨਾ ਦਿਨ ਪਰ ਰਾਤ, ਵੀ ਵਾਹਿਗੁਰੂ ਤੇਰਾ ਨਾਮ ਹੀ ਤੇਰਾ ਮੂਲ ਮੰਤਰ, ਵਾਹਿਗੁਰੂ, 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 ਵਾਹਿਗੁਰੂ ਦਾ ਜਾਪ ਸਦਾ ਹੀ ਚੱਲਦਾ ਰਹੇ। ਉਹੀ ਗੱਡੀਆਂ ਨੇ, ਉਹੀ ਜਹਾਜ਼ ਨੇ, ਉਹੀ ਧਨ ਆ, ਉਹੀ ਦੌਲਤ ਆ, ਉਹਦੇ ਵਿੱਚ ਹੀ ਸਾਨੂੰ ਸਬਰ ਸੰਤੋਖ ਆ।
ਨਹੀਂ, ਹੁਣ ਇਹ ਸਬਰ ਸੰਤੋਖ ਦੀ ਹੁਣ ਤੁਸੀਂ ਗੱਲ ਕਰਦੇ ਪਏ ਹੋ, ਇਹ ਕਿਵੇਂ ਆਉਂਦਾ ਵਾ? ਹੁਣ ਲੋਕਾਂ ਦੀ ਮੈਂ ਦੇਖਦਾ ਵਾਂ, ਮਾਨਸਿਕਤਾ ਇਹੋ ਜਿਹੀ ਆ, ਜੇ ਕਿਸੇ ਕੋਲੇ 5 ਲੱਖ ਵਾਲੀ ਗੱਡੀ ਆ, ਉਹ ਕਹਿੰਦਾ ਵੀ ਯਾਰ ਮੇਰੇ ਕੋਲੇ ਯਾਰ ਆਹ ਚੀਜ਼ ਦੀ ਕਮੀ ਰਹਿ ਗਈ, ਮੈਂ 10 ਲੱਖ ਵਾਲੀ ਲੈਣੀ ਸੀ ਯਾਰ, ਮੇਰਾ ਇੰਨਾ ਵਧੀਆ ਚੱਲਦਾ ਨਹੀਂ ਯਾਰ
ਦੇਖੋ ਜੀ, ਜਦੋਂ ਇਨਸਾਨ ਗੁਰੂ ਦੇ ਲੜ ਲੱਗ ਜਾਂਦਾ ਨਾ, ਪਰਮਾਤਮਾ ਉਹਨੂੰ ਆਪਣੇ ਆਪ ਜਿਹੜਾ ਆ 10ਵਾਂ ਦੁਆਰ ਆ,
ਹਾਂਜੀ। ਹਾਂਜੀ।
ਇਹਦੇ ਵਿੱਚੋਂ ਗਿਆਨ ਦੀ ਇੱਕ ਐਸੀ ਕਿਰਨ ਮਾਰਦਾ, ਐਸੀ ਜੋਤ ਉਹਦੇ ਸਰੀਰ ਦੇ ਅੰਦਰ ਪ੍ਰਕਾਸ਼ ਹੋ ਜਾਂਦੀ ਆ ਕਿ ਉਹਨੂੰ ਜਿਹੜਾ ਦੁਨੀਆ ਦਾ ਮੋਹ ਪਿਆਰ ਜਾਂ ਦੁਨਿਆਵੀ ਸੰਸਾਰ ਦੀਆਂ ਖੇਡਾਂ, ਉਹਨਾਂ ਤੋਂ ਵੱਖ ਕਰ ਦਿੰਦਾ ਅਕਾਲ ਪੁਰਖ।
ਅੱਛਾ ਜੀ।
ਜੇ ਬੰਦਾ ਸਹੀ ਮਨ ਨਾਲ ਆਪਣੇ ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਸਿਮਰਨ ਕਰਦਾ ਤਾਂ ਉਹਨੂੰ ਕਿਸੇ ਵੀ ਚੀਜ਼ ਦੀ ਭੁੱਖ ਨਹੀਂ ਰਹਿੰਦੀ।
ਜੀ,
ਅੱਗੋਂ ਅਕਾਲ ਪੁਰਖ ਆਪਣੇ ਆਪ ਹੀ ਹੱਲ ਕਰਕੇ ਉਹਦੀਆਂ ਜਿਹੜੀਆਂ ਉਹ ਚੀਜ਼ਾਂ ਨੇ ਜਾਂ ਉਸ ਦੇ ਜੀਵਨ ਦੇ ਵਿੱਚ ਕੰਮ ਆਉਣ ਵਾਲੀਆਂ ਨੇ, ਅਕਾਲ ਪੁਰਖ ਆਪਣੇ ਆਪ ਹੀ ਉਹਦੇ ਸਾਹਮਣੇ ਖੜੀਆਂ ਕਰ ਦਿੰਦੇ ਨੇ।
ਜੀ।
ਇਹ ਗੱਲ ਹੈ ਜੀ।
ਤੇ ਇੱਕ ਹੁਣ ਜਿਵੇਂ ਹੁਣ ਤੁਸੀਂ, ਤੁਹਾਡੀ ਆਵਾਜ਼ ਬਹੁਤ ਵਧੀਆ ਵਾ ਹਨਾ, ਜਿਵੇਂ ਹੁਣ ਤੁਸੀਂ ਗਾ ਕੇ ਸੁਣਾਇਆ ਸੀ।
ਹਾਂਜੀ।
ਤੁਸੀਂ ਇਹ ਇਸ ਕਿੱਤੇ ਵੱਲ ਜਾਣ ਨਾ ਜਾਣ ਦਾ ਕਾਰਨ ਕੀ ਬਣਿਆ ਤੁਹਾਡਾ ਵੀ?
ਨਾ ਜਾਣ ਦਾ ਕਾਰਨ ਦੇਖੋ ਜੀ ਇਹ ਬਣਿਆ, ਜਦੋਂ ਮੈਂ ਪੜ੍ਹਨੋਂ ਹਟਿਆ, ਮੈਨੂੰ ਸ਼ੌਂਕ ਬਹੁਤ ਸੀ।
ਹਾਂਜੀ, ਜੀ।
ਅਕਾਲ ਪੁਰਖ ਨੇ ਆਵਾਜ਼ ਵੀ ਵਧੀਆ ਦਿੱਤੀ ਸੀ।
ਜੀ।
ਬਾਕੀ ਖੁਦ ਮੈਂ ਲਿਖਾਰੀ ਵੀ ਆਪ ਸੀਗਾ।
ਜੀ।
ਤੇ ਮਤਲਬ ਜਿਹੜੇ ਮੇਰੇ ਪੇਰੈਂਟਸ ਸੀ ਉਹ ਅਨਪੜ੍ਹ ਸੀ।
ਅੱਛਾ ਜੀ।
ਮੈਂ ਉਹਨਾਂ ਨੂੰ ਇਹ ਵੀ ਗੱਲ ਨਹੀਂ ਕਹਿ ਸਕਦਾ ਮੈਨੂੰ ਜਨਮ ਦਿੱਤਾ, ਦੁਨੀਆ ਦਿਖਾਈ ਆ, ਅੱਜ ਉਹ ਸੰਸਾਰ ਤੋਂ ਚਲੇ ਗਏ ਨੇ, ਮੈਂ ਵੀ ਜਾਣਾ।
ਜੀ।
ਤੇ ਮੈਂ ਤੇ ਉਹਨਾਂ ਨੂੰ ਬਹੁਤ ਹੀ ਪਰਮਾਤਮਾ ਦੇ ਸਮਾਨ ਸਮਝ ਕੇ ਗੱਲ ਕਰਦਾ ਵੀ ਜਦੋਂ ਮੈਨੂੰ ਮੌਕਾ ਮਿਲਿਆ ਸੀ, ਸਾਡੇ ਪੰਜਾਬ ਦੇ ਮਸ਼ਹੂਰ ਗਾਇਕ ਸੁਰਿੰਦਰ ਸ਼ਿੰਦਾ ਜੀ,
ਜੀ,
ਉਹ ਇੱਕ ਵਾਰੀ ਮੈਨੂੰ ਘਰੋਂ ਲੈਣ ਆਏ ਸੀ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ। ਸੰਗਤਾਂ ਨੂੰ ਪਤਾ ਹੀ ਹੋਊਗਾ ਜਿਹੜੇ ਉਹਨਾਂ ਨੂੰ ਸੁਣਦੇ ਹੋਣਗੇ ਵੀ।
ਸੁਰਿੰਦਰ ਸ਼ਿੰਦਾ ਜੀ?
ਹਾਂਜੀ, ਸੁਰਿੰਦਰ ਸ਼ਿੰਦਾ।
ਉਹਨਾਂ ਦਾ ਐਕਸੀਡੈਂਟ ਹੋਇਆ ਸੀ?
ਐਕਸੀਡੈਂਟ ਹੋਇਆ ਸੀ, ਲੱਤਾਂ ਟੁੱਟ ਗਈਆਂ।
ਇਹ ਕਿਹੜੇ ਵੇਲੇ ਦੀ ਗੱਲ ਹੈ ਜੀ, ਕਿੰਨੇ ਕੁ ਸਾਲਾਂ ਦੀ ਗੱਲ ਹੋਊ?
ਇਹ ਘੱਟੋ ਘੱਟ ਜੀ ਮੇਰੇ ਹਿਸਾਬ ਨਾਲ 25-30 ਸਾਲ ਤੋਂ ਗੱਲ ਵੱਧਦੀ ਚਲੀ ਗਈ।
ਜੀ।
ਤੇ ਉਹ ਸਾਡੇ ਘਰੇ ਮਤਲਬ ਆਏ, ਉਹਨਾਂ ਨੇ ਮਤਲਬ ਮੇਰੀ ਆਵਾਜ਼ ਨੂੰ ਸੁਣਿਆ, ਮੇਰੇ ਪਿਤਾ ਜੀ ਨੂੰ ਕਹਿਣ ਲੱਗੇ ਬਈ ਬਾਪੂ ਇਹ ਬੱਚਾ ਤੂੰ ਸਾਨੂੰ ਦੇ ਦੇ ਬਈ ਇੱਕ ਦਿਨ ਇਹ ਬੱਚਾ ਤੇਰਾ ਨਾਂ ਰੋਸ਼ਨ ਕਰੂਗਾ।
ਜੀ,
ਪਰ ਮੇਰੇ ਪਿਤਾ ਜੀ ਥੋੜ੍ਹੇ ਜਿਹੇ ਹਠੀ ਸੀ, ਹਿੰਡੀ ਸੀਗੇ। ਉਹਨਾਂ ਨੇ ਇਨਕਾਰ ਕਰ ਦਿੱਤਾ। ਜਦੋਂ ਇਨਕਾਰ ਕਰ ਦਿੱਤਾ ਤੇ ਮੈਂ ਵੀ ਫਿਰ ਮਾਂ ਪਿਓ ਦੀ ਰਜ਼ਾ ਤੋਂ ਅੱਗੇ ਕੁਛ ਨਹੀਂ ਕਰ ਸਕਦਾ, ਮੈਂ ਚੁੱਪ ਕਰਕੇ ਬੈਠ ਗਿਆ।
ਜੀ।
ਚਲੋ ਜੀ, ਉਹਨਾਂ ਨੇ ਹਾਂ ਨਹੀਂ ਆਖੀ ਤਾਂ ਉਹ ਮੈਨੂੰ ਮਤਲਬ ਨਹੀਂ ਲਿਜਾ ਸਕੇ, ਮੇਰੇ ਕਰਮਾਂ ਦੇ ਵਿੱਚ ਨਹੀਂ ਸੀਗਾ।
ਜੀ।
ਜਾਣੀ ਸੁਰਿੰਦਰ ਸ਼ਿੰਦਾ ਜੀ ਮੈਨੂੰ ਲਿਜਾ ਕੇ ਬਹੁਤ ਖੁਸ਼ ਸੀਗੇ।
ਠੀਕ ਹੈ ਜੀ।
ਤੇ ਉਹ ਸਮੇਂ ਮਤਲਬ ਇਹ ਮੇਰਾ ਗਾਇਕੀ ਦਾ ਟਾਈਮ ਸੀਗਾ।
ਤੁਸੀਂ ਸੁਰਿੰਦਰ ਸ਼ਿੰਦਾ ਜੀ ਦੀ ਗੱਲ ਕੀਤੀ ਆ ਹੁਣ।
ਹਾਂਜੀ।
ਤੇ ਉਹਨਾਂ ਨਾਲ ਇੱਕ ਨਾਂ ਹੋਰ ਜੁੜਦਾ ਵਾ, ਜਿਹੜੇ ਮਤਲਬ ਉਸ ਸਮੇਂ ਦੇ ਵਿੱਚ ਬੜੇ ਮਤਲਬ ਮਸ਼ਹੂਰ ਗਾਇਕ ਹੋਏ ਆ ਤੇ ਉਹਨਾਂ ਤੇ ਫਿਲਮ ਵੀ ਆਈ ਹੋਈ ਆ, ਚਮਕੀਲਾ ਜੀ। ਉਹਨਾਂ ਦਾ ਦੇਖਿਆ ਸੀਗਾ ਉਹਨਾਂ ਨੂੰ ਕਦੇ?
ਦੇਖੋ ਜੀ, ਜਿਹੜੇ ਅਮਰ ਸਿੰਘ ਚਮਕੀਲਾ ਸੀ, ਇਹਨਾਂ ਨਾਲ ਵੀ ਮੇਰਾ ਬਹੁਤ ਗੂੜਾ ਪਿਆਰ ਸੀ।
ਹਾਂਜੀ, ਜੀ।
ਮੈਂ ਇਹਨਾਂ ਦੇ ਦਫ਼ਤਰ ਵੀ ਇੱਕ ਵਾਰੀ ਗਿਆ ਸੀ ਜਦੋਂ ਪੜ੍ਹਨੋਂ ਹਟਿਆ, ਮੈਂ ਆਪਦੀ ਲਿਖਤ ਲੈ ਕੇ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਮੈਂ ਲਿਖਤ ਲੈ ਕੇ ਗਿਆ, ਬਾਈ ਚਮਕੀਲਾ ਜੀ ਨੇ ਮੇਰੀ ਲਿਖਤ ਪੜ੍ਹੀ।
ਅੱਛਾ ਜੀ।
ਪੜ੍ਹ ਕੇ ਉਹ ਕਹਿੰਦੇ, ਸਾਡਾ ਉਧਰੋਂ ਕੁਦਰਤ ਹੀ ਮੇਰਾ ਭਰਾ ਵੀ ਦੁੱਗਰੀ ਵਿਆਹਿਆ ਹੋਇਆ ਸੀਗਾ।
ਅੱਛਾ ਜੀ।
ਉਹ ਹੱਸ ਪਏ ਜਦੋਂ ਮੈਂ ਦੱਸਿਆ ਉਹਨਾਂ ਨੂੰ। ਉਹ ਕਹਿੰਦੇ ਵੀ ਗੱਲ ਇਹ ਆ, ਦੇਖੋ ਵੀ ਭਾਈ ਸਾਹਿਬ, ਵੀ ਹੁਣ ਮੈਂ ਕੁਝ ਨਹੀਂ ਕਹਿ ਸਕਦਾ, ਬਈ ਮੈਂ ਤੁਹਾਡਾ ਗੀਤ ਆਪ ਨਹੀਂ ਗਾਉਣਾ ਚਾਹੁੰਦਾ, ਵੀ ਤੁਸੀਂ ਆਪ ਪ੍ਰੈਕਟਿਸ ਕਰੋ।
ਪ੍ਰੈਕਟਿਸ ਕਰੋ।
ਆਪ ਤੁਸੀਂ ਗਾਓ ਆਪਦੀ ਆਵਾਜ਼ ਦੇ ਵਿੱਚ।
ਜੀ, ਮਤਲਬ ਉਹਨਾਂ ਨੂੰ ਤੁਸੀਂ ਗਾ ਕੇ ਵੀ ਸੁਣਾਇਆ।
ਹਾਂਜੀ, ਤੇ ਫਿਰ ਉਹਨਾਂ ਨੇ ਮੈਨੂੰ ਤੂੰਬੀ, ਮਤਲਬ ਬਾਈ ਅਮਰ ਸਿੰਘ ਚਮਕੀਲਾ ਜੀ ਤੂੰਬੀ ਵਜਾਉਂਦੇ ਸੀ।
ਜੀ।
ਉਹਨਾਂ ਨੇ ਮੈਨੂੰ ਹੱਥ ਦਿੱਤਾ ਤੂੰਬੀ ਦਾ। ਇਸ ਵਕਤ ਮੇਰੇ ਕੋਲੇ ਘਰੇ ਅਜੇ ਵੀ ਪਈ ਆ।
ਜੀ। ਜੀ।
ਤੇ ਜੇ ਕਿਤੇ ਮਨ ਦੇ ਵਿੱਚ ਆਉਂਦਾ, ਮੈਂ ਕੋਈ ਧਾਰਮਿਕ ਗੀਤ ਆਪਣਾ ਮਨੋਰੰਜਨ ਕਰ ਲੈਂਦਾ।
ਜੀ।
ਤੇ ਉਹਨਾਂ ਨੇ ਜੇ ਮੈਨੂੰ ਹੱਥ ਦਿੱਤਾ ਜੀ, ਫਿਰ ਅਸੀਂ ਲੁਧਿਆਣੇ ਤੋਂ ਪਰੇ ਪਿੰਡ ਸਹਵਾਣਾ।
ਠੀਕ ਹੈ ਜੀ।
ਉੱਥੇ ਰਵਿਦਾਸ ਭਗਤ ਦਾ ਪ੍ਰੋਗਰਾਮ ਲਾਉਣ ਗਏ ਸੀ।
ਅੱਛਾ ਜੀ।
ਤੇ ਬਾਈ ਅਮਰ ਸਿੰਘ ਚਮਕੀਲਾ ਦਾ ਹੱਥ ਦਿੱਤਾ ਹੋਇਆ, ਉਹਨਾਂ ਦੀ ਟਿਊਨ ਦੇ ਅੰਦਰ ਰਹਿ ਕੇ ਮੈਂ ਇੱਕ ਧਾਰਮਿਕ ਗੀਤ ਬੋਲਿਆ।
ਜੀ।
ਬੜਾ ਲੋਕਾਂ ਨੇ ਸਤਿਕਾਰ ਦਿੱਤਾ।
ਜੀ।
ਤੇ ਰਾਤ ਦਾ ਵੀ ਉੱਥੇ ਪ੍ਰੋਗਰਾਮ ਫਿਰ ਸਾਨੂੰ ਮਿਲਿਆ।
ਅੱਛਾ ਜੀ।
ਤੇ ਅਸੀਂ ਸੇਵਾ ਕੀਤੀ।
ਤੇ ਜਿਵੇਂ ਹੁਣ ਅਮਰ ਸਿੰਘ ਚਮਕੀਲਾ ਨੂੰ ਤੁਸੀਂ ਕਿਹੜਾ ਗੀਤ ਦੇਣ ਗਏ ਸੀਗੇ ਉਸ ਵਕਤ, ਕੁਛ ਯਾਦ ਆ?
ਦੇਖੋ ਜੀ, ਹੁਣ ਸਮਾਂ ਬਹੁਤ ਹੋ ਚੁੱਕਿਆ, ਮੇਰੇ ਦਿਮਾਗ ਦੇ ਵਿੱਚ ਗੱਲ ਨਹੀਂ, ਕਿਉਂ ਮੈਂ ਲਿਜਾ ਕੇ ਜਿਹੜੀ ਡਾਇਰੀ ਸੀ ਉਹਨਾਂ ਦੇ ਸਾਹਮਣੇ ਹੀ ਰੱਖ ਦਿੱਤੀ ਸੀ।
ਅੱਛਾ ਜੀ।
ਵੀ ਬਾਈ ਜੀ, ਆਹ ਮੇਰੀ ਹੈਂਡਰਾਈਟਿੰਗ ਆ, ਆਹ ਮੇਰਾ ਲਿਖਿਆ ਹੋਇਆ।
ਜੀ।
ਜੋ ਵੀ ਤੁਹਾਨੂੰ ਗੀਤ ਆ ਪਸੰਦ ਇਹਦੇ ਵਿੱਚੋਂ ਤੁਸੀਂ ਰੱਖੋ। ਪਰ ਉਹ ਇਸ ਗੱਲ ਤੇ ਖੁਸ਼ ਸੀ ਕਿ ਵੀ ਇਹ ਆਪਣੀ ਆਵਾਜ਼ ਦੇ ਵਿੱਚ ਕਾਮਯਾਬ ਹੋਣ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਮਾੜਾ ਜਿਹਾ ਇਹ ਮਿਊਜ਼ਿਕ ਦਾ ਸਹਿਯੋਗ ਦਿੱਤਾ।
ਠੀਕ ਹੈ ਜੀ। ਤੇ ਹੁਣ ਆਹ ਨਾਲ ਬਾਈ ਬੀਜੇ ਜੀ ਬੈਠੇ ਨੇ।
ਹਾਂਜੀ।
ਇਹਨਾਂ ਨਾਲ ਤੁਹਾਡਾ ਕਿਵੇਂ ਮੋਹ ਪਿਆਰ ਆ, ਕਿਵੇਂ ਲਿਹਾਜ਼ ਇਹਨਾਂ ਨਾਲ?
ਦੇਖੋ ਜੀ, ਇਹਨਾਂ ਨਾਲ ਸਾਡਾ ਇੱਕੋ ਹੀ ਨਗਰ ਦੇ ਰਹਿਣ ਵਾਲੇ ਆ। ਅਸੀਂ ਹਰ ਵਕਤ ਇਕੱਠੇ ਰਹਿੰਦੇ ਆ, ਪਸ਼ੂ ਵੀ ਇਕੱਠੇ ਹੀ ਚਾਰਦੇ ਆ।
ਜੀ।
ਤੇ ਬਾਕੀ ਗੱਲ ਆ ਜੀ, ਦੇਖੋ, ਇਨਸਾਨ ਦੀ ਇਨਸਾਨ ਨਾਲ ਮੱਤ ਮਿਲਦੀ ਹੋਣੀ ਚਾਹੀਦੀ ਆ। ਉੱਥੇ ਹੀ ਗੱਡੀ ਚੱਲਦੀ ਆ।
ਜੀ।
ਹੁਣ ਇਹ ਜਿਹੜੇ ਇਨਸਾਨ ਨੇ, ਇਹ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ ਨੇ।
ਠੀਕ ਹੈ ਜੀ।
ਜੇ ਕੋਈ ਸਾਡੇ ਤੇ ਮੁਸੀਬਤ ਪੈਂਦੀ ਆ, ਤਾਂ ਇਹ ਵੀ ਵਿਚਾਰੇ ਸਾਡੇ ਦੁੱਖ ਨੂੰ ਦੁੱਖ ਸਮਝ ਕੇ ਖੜਦੇ ਆ।
ਪਰਿਵਾਰ ਦਾ ਹੀ ਹਿੱਸਾ ਗਾ।
ਹਾਂਜੀ, ਜਾਣੀ ਜੇ ਇਹਨਾਂ ਤੇ ਪੈਂਦੀ ਆ, ਅਸੀਂ ਵੀ ਖੜਦੇ ਆ। ਜਾਣੀ ਸਾਡੇ ਵਿੱਚ ਕੋਈ ਵੀ ਫਰਕ ਨਹੀਂ, ਅਸੀਂ ਸਭ ਇੱਕ ਪਰਿਵਾਰਕ ਮੈਂਬਰ ਹੀ ਮੰਨਦੇ ਆ।
ਇੱਕੋ ਪਿੰਡ ਦੇ ਹੀ ਹੋ ਹਨਾ?
ਇੱਕੋ ਹੀ ਪਿੰਡ ਦੇ ਆ, ਸਾਡਾ ਪਿੰਡ ਘੁਗਰਾਣਾ।
ਜੀ। ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਕ ਦੂਜੇ ਨੂੰ ਲਿਹਾਜ਼?
ਸਾਡਾ ਜੀ ਮੰਨ ਲਓ ਵੀ ਜਦੋਂ ਤੋਂ ਬੱਕਰੀਆਂ ਰੱਖੀਆਂ ਨੇ, 20 ਕੁ ਸਾਲ ਹੋ ਗਏ ਸਾਨੂੰ।
ਅੱਛਾ ਜੀ।
ਤੇ ਇਦਾਂ ਹੀ ਮਤਲਬ ਅਸੀਂ ਇਕੱਠੇ ਰਹਿੰਦੇ ਆ।
ਜੀ।
ਉਧਰ ਉਧਰ ਹੀ ਇਕੱਠੇ ਹੋ ਜਾਂਦੇ ਆ, ਜਿਸ ਤਰ੍ਹਾਂ ਅੱਜ ਇਕੱਠੇ ਹੋਏ ਆ। ਹੁਣ ਚਾਹ ਪਾਣੀ ਪੀ ਕੇ ਪਸ਼ੂ ਅਲੱਗੋ ਅਲੱਗ ਕਰ ਲੈਣੇ ਆ।
ਅੱਛਾ ਜੀ।
ਫਿਰ ਇਹਨਾਂ ਨੇ ਆਪਣੇ ਅਲੱਗ ਚਾਰਨੇ ਆ, ਅਸੀਂ ਅਲੱਗ ਚਾਰਨੇ ਆ ਸ਼ਾਮਾਂ ਨੂੰ।
ਅੱਛਾ।
ਜਿਸ ਤਰ੍ਹਾਂ ਪੰਛੀ ਸਵੇਰੇ ਆਲਣਿਆਂ 'ਚ ਉੱਡ ਜਾਂਦੇ ਨੇ ਤੇ ਸ਼ਾਮਾਂ ਪਈਆਂ ਤੇ ਆਪਣੇ ਆਲਣਿਆਂ ਨੂੰ ਵਾਪਸ ਆ ਜਾਂਦੇ ਆ।
ਜੀ, ਜੀ।
ਉਸੇ ਤਰ੍ਹਾਂ ਹੀ ਅਸੀਂ ਇੱਕੋ ਹੀ ਅਲੱਗ-ਅਲੱਗ ਰਸਤਿਆਂ 'ਚ ਆਪਣੇ ਪਿੰਡਾਂ ਨੂੰ, ਪਿੰਡ ਨੂੰ ਮੁੜ ਜਾਣਾ।
ਵਧੀਆ।
ਸ਼ਾਮ ਨੂੰ ਇਹ ਵੀ ਆਪਣੇ ਘਰੇ ਤੇ ਅਸੀਂ ਵੀ ਆਪਣੇ ਘਰੇ।
ਜੀ, ਜੀ। ਤੇ ਬਾਕੀ ਹੁਣ ਜਿਵੇਂ ਹੁਣ ਤੁਹਾਡਾ ਜਿਵੇਂ ਸੁਪਨਾ ਅਧੂਰਾ ਰਹਿ ਗਿਆ।
ਹਾਂਜੀ।
ਉਹ ਕਿਸਮਤ ਦੇ ਹਿਸਾਬ ਨਾਲ ਕਹਿ ਸਕਦੇ ਹੋ, ਮਤਲਬ ਪੈਸੇ ਪੱਖੋਂ ਉਦੋਂ ਤੰਗੀ ਸੀਗੀ ਜਾਂ ਕਿਵੇਂ ਸੀਗਾ ਉਦੋਂ?
ਦੇਖੋ ਜੀ, ਜਿਹੜੀ ਸੱਚਾਈ ਆ, ਕੁਛ ਪੈਸੇ ਪੱਖੋਂ ਵੀ ਤੰਗੀ ਸੀਗੀ
ਜੀ।
ਤੇ ਕੁਛ ਪਿਤਾ ਜੀ ਨੇ ਵੀ ਮਤਲਬ ਉਹ ਟਾਈਮ ਤੇ ਸਹਿਯੋਗ ਨਹੀਂ ਦਿੱਤਾ।
ਨਹੀਂ ਜੀ।
ਜਾਣੀ ਉਹਨਾਂ ਨੂੰ ਇੰਨਾ ਗਿਆਨ ਨਹੀਂ ਸੀ ਮੇਰੇ ਮੰਮੀ ਡੈਡੀ ਨੂੰ ਵੀ ਜੇ ਅਸੀਂ ਬੱਚੇ ਨੂੰ ਤੋਰਦੇ ਹਾਂ ਤਾਂ ਬੱਚਾ ਕੱਲ੍ਹ ਨੂੰ ਸਾਨੂੰ ਵੀ ਸੁੱਖ ਦੇ ਸਕਦਾ।
ਇਹ ਚੀਜ਼ 'ਚ ਹੁਣ ਤੁਸੀਂ ਕੀ ਕਹਿ ਸਕਦੇ ਹੋ ਵੀ ਕਿਸਮਤ ਕਹਿ ਸਕਦੇ ਹਾਂ ਆਪਾਂ?
ਦੇਖੋ ਜੀ, ਮੈਂ ਤਾਂ
ਮਤਲਬ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਕਿਸਮਤ ਸ਼ਬਦ ਆ, ਇਹ ਅਸਲ 'ਚ ਇਹ ਚੀਜ਼ ਹੁੰਦੀ ਆ ਕਿ ਨਹੀਂ?
ਹਾਂਜੀ,
ਮੇਰਾ ਸਵਾਲ ਇਹ ਆ।
ਇਹ ਹੁੰਦੀ ਆ ਜੀ। ਦੇਖੋ, ਅਗਲਾ ਕਹਿੰਦਾ ਮੇਰੀ ਕਿਸਮਤ ਨੇ ਸਾਥ ਨਹੀਂ ਦਿੱਤਾ।
ਹਾਂਜੀ, ਇਹ ਆਪਾਂ ਆਮ ਹੀ ਅਕਸਰ ਕਹਿ ਦਿੰਦੇ ਆ।
ਠੀਕ ਹੈ ਜੀ। ਉਹੀ ਗੱਲ ਉੱਥੇ ਘੁੰਮ ਕੇ ਸਾਡੇ ਤੇ ਚਲੀ ਗਈ। ਜੇ ਸਾਡੀ ਕਿਸਮਤ ਤੋਂ ਸਾਥ ਦਿੰਦੀ ਤਾਂ ਪਿਤਾ ਜੀ ਨੇ ਹਾਂ ਕਰ ਦੇਣੀ ਸੀ।
ਜੀ।
ਅਸੀਂ ਚਲੇ ਜਾਣਾ ਸੀ ਉਹਨਾਂ ਕੋਲ, ਉਹਨਾਂ ਕੋਲ ਸ਼ਾਗਿਰਦੀ ਕਰਨੀ ਸੀ।
ਜੀ।
ਅੱਜ ਨੂੰ ਪਤਾ ਨਹੀਂ ਪਰਮਾਤਮਾ ਨੇ ਕਿੰਨੀਆਂ ਕੁ ਲਹਿਰਾਂ ਦੇ ਵਿੱਚ ਰੱਖਣਾ ਸੀ।
ਜੀ।
ਪਰ ਫਿਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਇੰਨਾ ਸ਼ੁਕਰੀਆ ਅਦਾ ਬਈ ਇੱਜ਼ਤ ਦੇ ਨਾਲ ਨਗਰ ਦੇ ਵਿੱਚ ਰਹਿ ਕੇ ਇੱਜ਼ਤ ਦੇ ਨਾਲ ਪਸ਼ੂ ਚਾਰ ਰਹੇ ਆ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਰੋਟੀ ਖਾ ਰਹੇ ਆ।
ਜੀ।
ਨਗਰ 'ਚ ਇੱਜ਼ਤ ਬਣੀ ਹੋਈ ਆ, ਆਸ-ਪਾਸ ਵੀ ਇੱਜ਼ਤ ਬਣੀ ਆ। ਜਾਣੀ ਪਰਮਾਤਮਾ ਦਾ ਬਹੁਤ ਸ਼ੁਕਰੀਆ ਅਦਾ।
ਹੁਣ ਵੀ ਤੁਹਾਨੂੰ ਲੋਕ ਬਹੁਤ ਮੁਹੱਬਤ ਕਰਦੇ ਆ।
ਹਾਂਜੀ।
ਆਪਾਂ ਵੀਡੀਓ ਪਾਈ ਸੀਗੀ ਤੇ ਮੈਂ ਆਸ ਕਰਦਾ ਵਾਂ ਵੀ ਜਿਹੜਾ ਤੁਹਾਡਾ ਇਹ ਸ਼ੌਂਕ ਅਧੂਰਾ ਰਹਿ ਗਿਆ, ਤੁਹਾਡਾ ਜ਼ਰੂਰ ਪੂਰਾ ਹੋਊਗਾ।
ਹਾਂਜੀ। ਹਾਂਜੀ, ਹਾਂਜੀ।
ਲੋਕ ਸਹਿਯੋਗ ਦੇਣਗੇ ਤੇ ਮੇਰੀ ਅਪੀਲ ਵੀ ਆ ਉਹਨਾਂ ਨੂੰ ਵੀ ਸਹਿਯੋਗ ਦੇਣਗੇ, ਜ਼ਰੂਰ ਦਿਓ ਬਾਈ।
ਠੀਕ ਹੈ। ਇਹ ਸੰਗਤਾਂ ਦੇ ਜੀ ਸਿਰ ਤੇ ਆ। ਬਸ ਮੈਨੂੰ ਤਾਂ ਸੰਗਤਾਂ ਕੋਲੋਂ ਇੱਕ ਪਿਆਰ ਹੀ ਚਾਹੀਦਾ,
ਹਾਂਜੀ।
ਹੋਰ ਕੁਛ ਨਹੀਂ। ਮੈਂ ਪਿਆਰ ਦਾ ਹੀ ਭੁੱਖਾ ਸੰਗਤਾਂ ਦਾ। ਜਿਸ ਤਰ੍ਹਾਂ ਮੈਨੂੰ ਸਤਿਕਾਰ ਦਿੰਦੇ ਨੇ ਨਾ, ਇਦਾਂ ਹੀ ਭਰਾਵੋ ਦਿੰਦੇ ਰਹੇ ਹੋ।
ਹਾਂਜੀ।
ਜਿੰਨਾ ਚਿਰ ਮੇਰੇ ਰਗ ਦੇ ਵਿੱਚ ਸਵਾਸਾਂ ਦੇ ਸਵਾਸ ਚੱਲਦੇ ਆ ਨਾ, ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗਹਿਰਾਈਆਂ, ਆਪਣੇ ਦਿਲ ਦੇ ਦੁੱਖ ਤੇ ਆਪਣੇ ਦਿਲ ਦੀਆਂ ਸੱਚਾਈਆਂ ਸਾਂਝੀਆਂ ਕਰਦਾ ਰਹੂੰਗਾ।
ਹੂੰ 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 ਇੱਕ ਨਾ ਤੁਹਾਨੂੰ ਅਕਾਊਂਟ ਦਿਖਾਉਣਾ ਵਾ ਬਾਬਾ ਜੀ ਦਾ, ਇੰਸਟਾਗ੍ਰਾਮ ਦਾ ਅਕਾਊਂਟ ਆ ਤੇ ਉਹਨੂੰ ਤੁਸੀਂ ਫੋਲੋ ਕਰ ਲਿਓ, ਕਿਉਂਕਿ ਮੈਨੂੰ ਪਤਾ ਵਾ ਵੀ ਪਿਛਲੀ ਵੀਡੀਓ 'ਚ ਕਮੈਂਟ ਬਹੁਤ ਆਏ ਸੀਗੇ ਵੀ ਬਾਬਾ ਜੀ ਦਾ ਐਡਰੈਸ ਦੱਸੋ ਹਨਾ।
ਹਾਂ,
ਤੇ ਇੱਕ ਦੋ ਗੱਲਾਂ ਮੈਂ ਹੋਰ ਕਰਨੀਆਂ ਬਾਬਾ ਜੀ।
ਠੀਕ ਹੈ, ਦੱਸੋ।
ਜਿਵੇਂ ਹੁਣ ਤੁਸੀਂ ਕਹਿੰਦੇ ਸੀਗੇ ਵੀ ਹੁਣੇ ਤੁਸੀਂ ਗੱਲ ਕਰਕੇ ਹਟੇ ਹੋ ਵੀ ਨਗਰ ਦੇ ਵਿੱਚ ਰਹਿੰਦੇ ਆ, ਬੱਕਰੀਆਂ ਚਾਰਦੇ ਆ।
ਹਾਂਜੀ,
ਇਹ ਕਿੱਤੇ ਕਰਦੇ ਨੂੰ ਤੁਹਾਨੂੰ ਲਗਭਗ 20 ਸਾਲ ਤਾਂ ਹੋ ਹੀ ਗਏ।
ਹੋ ਗਏ ਜੀ, ਹੋ ਗਏ।
ਕਦੇ ਐ ਨਹੀਂ ਹੋਏ, ਸ਼ਰਮ ਮਹਿਸੂਸ ਨਹੀਂ ਹੋਈ, ਜਿਵੇਂ ਬਥੇਰੇ ਲੋਕ ਸ਼ਰਮ ਕਰ ਜਾਂਦੇ ਆ ਆਪਣਾ ਕਿੱਤਾ ਕਰਨ ਵੇਲੇ?
ਦੇਖੋ ਜੀ, ਜਿਹੜਾ ਇਨਸਾਨ ਕਿਸੇ ਵੀ ਕੰਮ ਤੋਂ ਸ਼ਰਮ ਮੰਨਦਾ, ਉਹ ਤਾਂ ਆਪਣੇ ਜਿਹੜੇ ਕਰਮ ਨੇ ਉਹਨਾਂ ਨੂੰ ਠੋਕਰ ਮਾਰਦਾ।
ਹਾਂਜੀ। ਜੀ।
ਪਰਮਾਤਮਾ ਕਹਿੰਦਾ, ਸਾਧੂ ਸੰਤ ਮਹਾਤਮਾ ਕਹਿੰਦੇ ਆ ਵੀ ਦਸਾਂ ਨੋਹਾਂ ਦੀ ਕਿਰਤ ਕਰੋ। ਜਿਹੋ ਜਿਹੀ ਡਿਊਟੀ ਅਕਾਲ ਪੁਰਖ ਨੇ ਦਿੱਤੀ ਆ, ਉਹਨੂੰ ਸਵੀਕਾਰ ਕਰੋ। ਹੁਣ ਸਾਨੂੰ ਅਕਾਲ ਪੁਰਖ ਨੇ ਡਿਊਟੀ ਇਹ ਦਿੱਤੀ ਆ ਵੀ ਭਾਈ ਤੁਸੀਂ ਸਵੇਰੇ ਸੋਟੀ ਚੱਕ ਕੇ ਇਹਨਾਂ ਨੂੰ ਚਾਰਨ ਜਾਣਾ, ਤੁਹਾਡਾ ਪ੍ਰਸ਼ਾਦਾ ਪਾਣੀ ਤੁਹਾਡੇ ਪਰਿਵਾਰ ਦਾ ਇਹਦੇ ਵਿੱਚੋਂ ਹੀ ਪੈਦਾ ਹੋਣਾ। ਸਾਨੂੰ ਕੋਈ ਸੰਗ ਸ਼ਰਮ ਨਹੀਂ। ਇਹ ਕੁਐਸਚਨ ਤੁਸੀਂ ਮੈਨੂੰ ਬਹੁਤ ਹੀ ਗੁੱਡ ਕਰਿਆ ਔਰ ਮੈਂ ਤੁਹਾਨੂੰ ਦੱਸਣ ਲੱਗਿਆ, ਕਈ ਵਾਰੀ ਮੈਂ ਉਹ ਸਮੇਂ ਦੇ ਵਿੱਚ ਆਪ ਵਿਚਰ ਰਿਹਾ ਹੁੰਦਾ।
ਅੱਛਾ ਜੀ।
ਕਈ ਵਾਰੀ ਅਸੀਂ ਬੱਕਰੀਆਂ ਚਾਰਦੇ ਚਾਰਦੇ, ਜਿਸ ਤਰ੍ਹਾਂ ਸਾਡਾ ਪਿੰਡ ਰੰਗੀਆਂ, ਲਹਿਰਾ ਗੋਪਾਲਪੁਰ, ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਸੰਬੋਧਨ ਕਰਿਆ ਸੀ।
ਹਾਂਜੀ, ਤੁਸੀਂ ਉਹਨਾਂ ਦਾ
ਸਦਾ ਹੀ ਜੁਗੋ ਜੁਗ ਅਟੱਲ ਵਸਦੇ ਰਹਿਣ। ਇਹਨਾਂ ਨਗਰ ਦਾ ਸਾਨੂੰ ਬਹੁਤ ਸਹਾਰਾ, ਬਹੁਤ ਸਾਥ ਦਿੰਦੇ ਆ।
ਜੀ।
ਅਸੀਂ ਸਿਆਲ ਦੇ ਮਹੀਨੇ ਜਦੋਂ ਕਿਤੇ ਕੱਖ ਪੱਠਾ ਨਹੀਂ ਹੁੰਦਾ, ਪਿੰਡ ਦੇ ਆਲੇ ਦੁਆਲੇ ਗੜ੍ਹਿਆਂ ਦੇ ਵਿੱਚ, ਰੂੜੀਆਂ ਦੇ ਵਿੱਚ ਵੀ ਪਸ਼ੂ ਲੈ ਜਾਂਦੇ ਆ।
ਹਾਂਜੀ।
ਪਰ ਉੱਥੇ ਖੜ੍ਹ ਕੇ ਵੀ ਸਾਡਾ ਸਿਮਰਨ ਚੱਲ ਰਿਹਾ ਹੁੰਦਾ, ਅਕਾਲ ਪੁਰਖ ਦਾ ਨਾਮ ਮੁਖ ਤੇ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ ਹੁੰਦਾ। ਕਈ ਵਾਰੀ ਉਹ ਸਿਮਰਨ ਚੱਲਦੇ ਸਮੇਂ ਸਾਡੇ ਵੀ ਦਿਮਾਗ ਦੇ ਵਿੱਚ ਗੱਲ ਆਉਂਦੀ ਹੁੰਦੀ ਵੀ ਯਾਰ, ਆਹ ਜਿਹੜੇ ਲੋਕ ਲੰਘ ਰਹੇ ਆ, ਇਹ ਕੀ ਕਹਿੰਦੇ ਹੋਣਗੇ?
ਹਾਂਜੀ, ਇਹ ਅਕਸਰ ਹੀ ਆਪਣੇ ਨਾ
ਸੁਣੋ ਨਾ ਗੱਲ, ਵੀ ਇਹ ਕੀ ਕਹਿੰਦੇ ਹੋਣਗੇ ਯਾਰ। ਪਰ ਫੇਰ ਇੱਕ ਮਨ ਅੰਦਰੋਂ ਇਹ ਕਹਿੰਦਾ ਵੀ ਇਹ ਆਪਣੀ ਕਿਰਤ ਆ। ਜਾਣੀ ਅਸੀਂ ਕਦੇ ਮਹਿਸੂਸ ਨਹੀਂ ਕਰਿਆ ਜੀ, ਥਾਂ ਕੋਈ ਵੀ ਮਾੜੀ ਨਹੀਂ, ਥਾਵਾਂ ਸਾਰੀਆਂ ਹੀ ਚੰਗੀਆਂ ਨੇ। ਇਹ ਧਰਤੀ ਦੇ ਉੱਤੇ ਥਾਂ ਥਾਂ ਤੇ, ਜਰੇ ਜਰੇ ਤੇ, ਛਿਣ ਛਿਣ ਤੇ, ਇੱਕ ਇੱਕ ਇੰਚ ਦੇ ਉੱਤੇ ਮੇਰੇ ਅਕਾਲ ਪੁਰਖ ਦਾ ਨਾਮ, ਉਹਦੀ ਛਤਰ ਸਾਇਆ ਹੈ, ਤਾਂ ਹੀ ਇਹ ਧਰਤੀ ਖੜ੍ਹੀ ਆ।
ਜੀ।
ਜਿੱਦਣ ਮੇਰੇ ਉਹ ਨੀਲੀ ਸੱਤ ਵਾਲੇ ਨੇ ਅੱਖਾਂ ਫੇਰ ਲਈਆਂ, ਇਹਨੇ ਤਾਂ ਏਦਾਂ ਫਟ ਜਾਣਾ, ਦਰਾੜ ਪੈ ਜਾਣੇ ਆ, ਜਿਸ ਤਰ੍ਹਾਂ ਭੁਚਾਲ ਆਉਂਦੇ ਹੁੰਦੇ ਨੇ।
ਤੇ ਇੱਕ ਨਾ ਤੁਹਾਡੀ ਆਮਦਨ ਬਾਰੇ ਮੈਂ ਪੁੱਛਣਾ ਚਾਹੂੰਗਾ ਵੀ ਆਮਦਨ ਕੀ ਆ, ਆਮਦਨ ਦਾ ਕਿਸ ਚੀਜ਼ ਤੋਂ ਆਮਦਨ ਆ, ਕੀ ਹੈ ਆਮਦਨ ਦਾ ਕੀ ਸੋਰਸ ਆ ਤੁਹਾਡਾ?
ਦੇਖੋ ਜੀ, ਜਿਹੜੀ ਤੁਸੀਂ ਆਮਦਨ ਦੀ ਗੱਲ ਕਰਦੇ ਹੋ,
ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਕਿੱਤੇ 'ਚ ਕੀ ਕੀ ਬਣ ਸਕਦਾ ਹੈ।
ਦੇਖੋ ਜੀ, ਸਾਡਾ ਮੇਨ ਵਿਸ਼ਾ ਪਸ਼ੂਆਂ ਦਾ ਹੀ ਆ। ਸਾਡੇ ਕੋਲੇ ਹੋਰ ਕੋਈ ਸਾਈਡ ਬਿਜ਼ਨਸ ਨਹੀਂ।
ਜੀ।
ਅਸੀਂ ਜਿੰਨਾ ਕੁ ਇਹਨਾਂ ਨੂੰ ਚਾਰਦੇ ਆ, ਉਹੋ ਜਿਹਾ ਵਿਚਾਰੀਆਂ ਇਹ ਸਾਨੂੰ ਸ਼ਾਮ ਨੂੰ ਜਾਂ ਸਵੇਰ ਨੂੰ 10 ਕਿਲੋ ਦੁੱਧ, 15 ਕਿਲੋ ਦੁੱਧ, 20 ਕਿਲੋ ਦੁੱਧ ਜੋ ਵੀ ਦਿੰਦੀਆਂ ਨੇ, ਅਸੀਂ ਉਹੀ ਉਹ ਦੁੱਧ ਦੋਧੀ ਨੂੰ ਪਾ ਕੇ ਆਪਣਾ ਗੁਜ਼ਾਰਾ ਕਰਦੇ ਹਾਂ।
ਜੀ।
ਉਹਦੇ ਵਿੱਚੋਂ ਹੀ ਇਹਨਾਂ ਦੀ ਖਾਦ ਖੁਰਾਕ ਸਿਆਲ ਵਾਸਤੇ ਦੋ ਪੈਸੇ ਸਾਂਭ ਕੇ ਰੱਖਦੇ ਹਾਂ।
ਜੀ।
ਪਰ ਦੇਖੋ ਜੀ, ਜਿਹੜੀ ਆਮਦਨ ਦੀ ਤੁਸੀਂ ਗੱਲ ਕਰਦੇ ਹੋ, ਆਮਦਨ ਤਾਂ ਚਾਹੇ ਲੱਖਾਂ ਰੁਪਈਆ ਆ ਜੇ। ਹੁਣ ਆਪਾਂ ਕਈ ਮੁਲਾਜ਼ਮ ਬੰਦਿਆਂ ਵੱਲ ਗੱਲ ਜਾਂਦੇ ਆ, ਇੱਕ ਘਰ ਦੇ ਵਿੱਚ 1.5-1.5 ਲੱਖ ਰੁਪਈਆ ਡਿੱਗਦਾ ਮਹੀਨੇ ਦਾ।
ਹਾਂਜੀ।
ਪਰ ਉਹ ਘਰਾਂ ਦੇ ਵਿੱਚ ਫੇਰ ਵੀ ਚਾਂਗਾਂ ਪੈਂਦੀਆਂ ਨੇ।
ਜੀ।
ਬਈ ਹਾਏ ਅਸੀਂ ਔਖੇ ਆ, ਅਸੀਂ ਟਾਈਟ ਆ। ਹੁਣ ਗੱਲ ਤਾਂ ਸਬਰ ਸੰਤੋਖ ਤੇ ਆ ਕੇ ਖੜਦੀ ਆ। ਜਿਸ ਤਰ੍ਹਾਂ ਅਸੀਂ 20-25 ਕਿਲੋ ਦੁੱਧ ਪਾਉਣੇ ਆ, ਉਹਦੇ ਵਿੱਚੋਂ ਆਪਣੀ ਇਨਕਮ ਦੇਖਦੇ ਆ, ਸੰਭਲ ਕੇ ਖਰਚ ਕਰਦੇ ਆ, ਕੋਈ ਨਜਾਇਜ਼ ਖਰਚਾ ਨਹੀਂ ਕਰਦੇ। ਹੁਣ ਜਿਵੇਂ ਮੇਰਾ ਬੇਟਾ ਵਾ, ਕਹਿੰਦਾ ਸੀ ਮੋਟਰਸਾਈਕਲ ਲੈ ਲਓ। ਹਾਂਜੀ, ਹੁਣ ਜਾਂ ਮੋਟਰਸਾਈਕਲ ਤਾਂ ਆਪਣੇ ਕੋਲ ਘਰ 'ਚ ਸਮਰੱਥਾ ਹੀ ਨਹੀਂ, ਜੇ ਆਪਾਂ ਹੁਣ ਅੱਡੀਆਂ ਚੱਕ ਕੇ ਫਾਹਾ ਲੈਂਦੇ ਹਾਂ, ਫਿਰ ਆਪਣੇ ਘਰ 'ਚ ਉਹ ਰੌਲੇ ਰੱਪੇ ਹੀ ਪੈਣੇ ਆ। ਇਹੀ ਵੱਡਿਆਂ ਘਰਾਂ ਦੇ ਵਿੱਚ ਗੱਲਾਂ ਨੇ। ਉਹ ਦੇਖਦਾ ਵੀ ਮੰਮੀ ਡੈਡੀ ਦੀ ਤਾਂ 1.5 ਲੱਖ ਰੁਪਇਆ ਘਰੇ ਡੇਦਾ, ਉਹ ਇਹ ਨਹੀਂ ਦੇਖਦੇ ਵੀ ਘਰ ਦੇ ਖਰਚੇ ਕਿੰਨੇ ਨੇ, ਪੜ੍ਹਾਈਆਂ ਦੇ ਖਰਚੇ ਨੇ। ਮੁੰਡਾ ਜਾਂਦਾ ਕਦੇ ਬੁਲਟ ਕਢਾ ਲਿਆਉਂਦਾ, ਕਦੇ ਕੋਈ ਹੋਰ ਗੱਡੀ ਕਢਾ ਲਿਆਉਂਦਾ, ਉੱਥੇ ਮਾਪੇ ਕੀ ਕਰਨਗੇ? ਜਾਣੀ ਇਹ ਬੱਕਰੀਆਂ ਦਾ ਜਿਹੜਾ ਕੰਮ ਆ, ਤੁਸੀਂ ਆਮਦਨ ਦੀ ਗੱਲ ਕਰਦੇ ਹੋ, ਅਸੀਂ ਇਹਨਾਂ ਦੇ ਵਿੱਚੋਂ ਹੀ ਜਿਹੜਾ ਦੁੱਧ ਦਿੰਦੀਆਂ ਨੇ ਉਹਦੇ ਵਿੱਚੋਂ ਹੀ ਆਪਣਾ ਗੁਜ਼ਾਰਾ, ਬੱਚਿਆਂ ਦੀ ਦਵਾਈ ਬੂਟੀ, ਆਪਣੇ ਪਰਿਵਾਰ ਦਾ ਖਰਚਾ, ਜਾਣੀ ਸੋਚ ਮੁਤਾਬਕ ਅਸੀਂ ਖਰਚ ਕਰਦੇ ਹਾਂ, ਨਾ ਕਿ ਕੋਈ ਫਜ਼ੂਲ ਖਰਚ ਨਹੀਂ ਕਰਦੇ।
ਜੀ।
ਇਹੋ ਸਾਡੀ ਆਮਦਨ ਆ, ਇਹੋ ਸਾਡੀ ਸੋਚ ਆ।
ਠੀਕ ਹੈ ਜੀ। ਤੇ ਇੱਕ ਹੁਣ ਜਿਵੇਂ ਮੰਨ ਲਓ ਤੁਸੀਂ ਗਾਉਂਦੇ ਹੋ, ਜੇ ਤੁਹਾਨੂੰ ਕੋਈ ਸਹਿਯੋਗ ਦੇਵੇ ਜਾਂ ਮੌਕਾ ਮਿਲਿਆ, ਅਗਾਂਹ ਕਰੋਗੇ ਇਹੋ ਜਿਹਾ ਕੁਛ, ਜੇ ਤੁਹਾਨੂੰ ਕੋਈ ਮੌਕਾ ਮਿਲ ਦਿੰਦਾ ਵਾ?
ਦੇਖੋ ਜੀ, ਜੇ ਮੌਕਾ ਮਿਲਦਾ, ਮੈਂ ਲਿਖਾਰੀ ਦੇ ਵਿੱਚ ਤਾਂ ਮਤਲਬ ਰਾਈਟਿੰਗ ਦੇ ਵਿੱਚ ਉਹਨਾਂ ਨੂੰ ਸਹਿਯੋਗ ਦੇ ਸਕਦਾ।
ਹਾਂਜੀ, ਠੀਕ ਹੈ ਜੀ।
ਹੁਣ ਜਿਹੜੀ ਮੇਰੀ ਏਜ ਹੋ ਚੁੱਕੀ ਆ, ਇਹ ਬਿਰਧ ਅਵਸਥਾ ਵੱਲ ਨੂੰ ਜਾਂਦੀ ਆ।
ਜੀ।
ਹੁਣ ਮੈਂ ਗਾਇਕੀ ਦੇ ਕਾਬਲ ਨਹੀਂ ਹੈ।
ਪਰ ਫਿਰ ਵੀ ਤੁਸੀਂ ਬਹੁਤ ਵਧੀਆ ਹਲੇ ਵੀ ਗਾ ਲੈਂਦੇ ਹੋ।
ਪਰ ਉਹ ਜਿਹੜੀ ਪ੍ਰਮਾਤਮਾ ਨੇ ਅੰਦਰੋਂ ਸੁਰ ਰੱਖੀ ਹੈ, ਉਹ ਅਜੇ ਵੀ ਉੱਥੇ ਹੀ ਚੱਲਦੀ ਆ ਜਿਹੜੀ ਕਿ ਜਵਾਨੀ ਵੇਲੇ ਚੱਲਦੀ ਸੀ।
ਹਾਂਜੀ ਹਾਂਜੀ, ਜੀ। ਤੇ ਉਮੀਦ ਆ ਬਾਈ ਯਾਰ ਤੁਸੀਂ ਸਹਿਯੋਗ ਦਿਓਗੇ। ਤੇ ਇੱਕ ਨਾ ਹੋਰ ਗੱਲ ਸੀਗੀ, ਜਿਵੇਂ ਆਪਣਾ ਕੀ ਕਹਿੰਦੇ ਆ, ਜਿਵੇਂ ਹੁਣ ਤੁਸੀਂ ਆ ਬੱਕਰੀਆਂ ਚਾਰਦੇ ਹੋ, ਜਿਵੇਂ ਬਾਰਿਸ਼ ਪੈਣ ਲੱਗ ਜਾਂਦੀ ਆ ਕਦੇ ਕਦੇ, ਉਦੋਂ ਫਿਰ ਕਿਵੇਂ ਕਰਦੇ ਹੋ?
ਹਾਂਜੀ, ਹਾਂਜੀ, ਦੇਖੋ ਜੀ, ਬਾਰਿਸ਼ ਪੈਣ ਲੱਗ ਜਾਂਦੀ ਆ, ਅਸੀਂ ਕੋਈ ਟਿਕਾਣਾ ਦੇਖਦੇ ਆ, ਜੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਬਰਾਂਡਾ ਜਾਂ ਸ਼ੈੱਡ, ਜਾਂ ਜਿਵੇਂ ਸਾਡੀਆਂ ਆਹ ਆਮ ਸੰਸਥਾਵਾਂ ਨੇ, ਹੁਣ ਤਾਂ ਇਹੀ ਰਹਿ ਗਈਆਂ ਇੱਕ ਗਰੀਬਾਂ ਦਾ ਸਹਾਰਾ ਬੱਕਰੀਆਂ ਭੇਡਾਂ ਵਾਲਿਆਂ ਦਾ, ਨਹੀਂ ਤਾਂ ਆਮ ਜਿਹੜੇ ਬਰਾਂਡੇ ਬਰੂੰਡੇ ਆ, ਹੁਣ ਤਾਂ ਲੋਕੀ ਕਿੱਥੇ ਖੰਡ ਦਿੰਦੇ ਨੇ।
ਅੱਛਾ ਜੀ।
ਫਿਰ ਅਸੀਂ ਬਾਹਰੋਂ ਦੇਖਦੇ ਹਾਂ ਵੀ ਯਾਰ ਉਹ ਬਰਾਂਡਾ ਉੱਥੇ ਮਤਲਬ ਬਾਰਿਸ਼ ਤੋਂ ਬਚ ਸਕਦੇ ਹਾਂ, ਇਹ ਇੱਥੇ ਲਿਆ ਕੇ ਖੜਾ ਦਿੰਦੇ ਆ, ਚਲੋ ਪਸ਼ੂ ਕੁਛ ਨਾ ਕੁਛ ਬਚਾਓ ਹੋ ਜਾਂਦਾ। ਮੈਂ ਤੇ ਪਿੰਡਾਂ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਵੀ ਦੇਖੋ ਭਰਾਵੋ, ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਨੇ, ਇੰਨਾ ਕੁ ਸੋਚ ਕੇ ਕੋਈ ਲੰਮਾ ਬਰਾਂਡਾ ਜ਼ਰੂਰ ਪਾ ਦਿਆ ਕਰੋ ਵੀ ਕੋਈ ਵਿਚਾਰਾ ਰਾਹੀ ਪਾਂਧੀ ਆਪਣਾ ਇੱਥੇ ਮਤਲਬ ਟਿਕਾਣਾ ਲੈ ਕੇ ਆਪਣਾ ਥੋੜਾ ਔਖਾ ਸਮਾਂ ਬਸਰ ਕਰ ਸਕੇ।
ਜੀ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਆਪਣੇ ਕਮੈਂਟ 'ਚ ਵਿਚਾਰ ਦਿਓ। ਤੇ ਬਾਕੀ ਬਾਬਾ ਜੀ ਦਾ ਸਪੈਸ਼ਲ ਮੈਂ ਇਹ ਕਮੈਂਟ ਜ਼ਰੂਰ ਕਰਿਓ ਯਾਰ, ਜਿਵੇਂ ਹੁਣ ਬਾਬਾ ਜੀ ਗਾਉਂਦੇ ਆ, ਇਹਦੇ ਬਾਰੇ ਜ਼ਰੂਰ ਆਪਣੇ ਵਿਚਾਰ ਸਾਂਝੀ ਕਰਿਓ।
ਤੇ ਆਪਾਂ ਮਿਲਦੇ ਰਵਾਂਗੇ ਕਿਸੇ ਨਵੇਂ ਵਿਸ਼ੇ ਤੇ ਅਗਲੀ ਨਵੀਂ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਰੱਬ ਰਾਖਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਹੁਣ ਤੁਸੀਂ ਬੁਝਾਤੀ ਆ, ਇਹਦਾ ਕੀ ਕਾਰਨ ਆ? ਇੱਥੇ ਆਪਾਂ ਚੁੱਲ੍ਹਾ ਬਾਲਿਆ ਸੀਗਾ।
ਦੇਖੋ ਗੁਰੂ ਕੇ ਪਿਆਰਿਓ, ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਸਾਡੇ ਕਈ ਬੱਕਰੀਆਂ ਵਾਲੇ ਭਰਾ ਅਣਗਹਿਲੀ ਕਰ ਜਾਂਦੇ ਆ।
ਹਾਂਜੀ, ਹਾਂਜੀ।
ਕਿ ਉਹ ਸਾਨੂੰ ਸਭ ਦੀ ਸੁੱਖ ਮਨਾਉਣੀ ਚਾਹੀਦੀ ਆ। ਵਾਢੀ ਦਾ ਟਾਈਮ ਆ, ਆਲੇ ਦੁਆਲੇ ਫਸਲ ਖੜੀ ਆ, ਕਣਕਾਂ ਚਾਹੇ ਵੱਢੀਆਂ ਗਈਆਂ, ਪਰਾਲੀ ਖੜੀ ਆ, ਤੂੜੀ ਬਣਨ ਵਾਲੀ ਆ। ਕਈ ਵਾਰੀ ਐਸਾ ਹੁੰਦਾ ਕਿ ਹਵਾ ਤੇਜ਼ ਆਉਂਦੀ ਆ, ਬੱਕਰੀਆਂ ਵਾਲੇ ਭਰਾ ਅੱਗ ਛੱਡ ਜਾਂਦੇ ਆ, ਉਹ ਫੂਹਾ ਉੱਡ ਕੇ ਬਹੁਤ ਨੁਕਸਾਨ ਕਰ ਦਿੰਦਾ ਸੋ ਸਾਡੇ ਇਹ ਫਰਜ਼ ਬਣਦਾ ਵੀ ਜਲ ਪਾਣੀ ਛਕ ਲਿਆ, ਬਾਬੇ ਗੁਰੂ ਨਾਨਕ ਦਾ ਲੰਗਰ ਛਕ ਲਿਆ, ਤੇ ਉਸ ਤੋਂ ਬਾਅਦ ਤੁਰਨ ਤੋਂ ਪਹਿਲਾਂ ਤੇ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਸੋਟੀ ਦੇ ਨਾਲ ਏਦਾਂ ਚੈੱਕ ਕਰ ਲੈਣਾ ਚਾਹੀਦਾ ਵੀ ਅੱਗ ਤਾਂ ਨਹੀਂ ਰਹੀ।
ਜੀ।
ਉਹਦੇ ਵਿੱਚ ਸਾਡੀ ਭਲਾਈ ਆ।
ਬਹੁਤ ਸੋਹਣੀ ਗੱਲ ਆ ਜੀ।
ਜੇ ਅਸੀਂ ਅਣਗਹਿਲੀ ਕਰਾਂਗੇ, ਫਿਰ ਕਈ ਵਾਰੀ ਐਸਾ ਹੁੰਦਾ, ਰੱਬ ਨਾ ਕਰੇ ਕੋਈ ਹਾਦਸਾ ਵਾਪਰ ਗਿਆ ਤੇ ਜ਼ਿਮੀਂਦਾਰ ਭਰਾਵਾਂ ਦਾ ਕਈਆਂ ਦਾ ਨੁਕਸਾਨ ਹੋ ਜਾਂਦਾ। ਕਈ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਸੁਣੀਆਂ ਨੇ। ਫਿਰ ਉੱਥੇ ਸਾਡੇ ਕੋਲੇ ਕੋਈ ਸਾਧਨ ਨਹੀਂ ਰਹਿੰਦਾ, ਫਿਰ ਉੱਥੇ ਅਸੀਂ ਅਗਲੇ ਪੈਰ ਫੜਦੇ ਹਾਂ। ਆਪਦੇ ਪੱਗ ਲਾ ਕੇ ਪੈਰ ਤੇ ਮੈਨੂੰ ਲਾਣੇਦਾਰਾ ਬਖਸ਼ ਦੇ, ਮੇਰਾ ਘਰ ਵੇਚ ਕੇ ਵੀ ਪੂਰੇ ਨਹੀਂ ਹੋਣੇ। ਜੇ ਪਹਿਲਾਂ ਹੀ ਭਰਾਵੋ ਅਸੀਂ
ਆਪਣੀ ਜ਼ਿੰਮੇਵਾਰੀ ਸਮਝ ਲਵੇ,
ਜ਼ਿੰਮੇਵਾਰੀ ਸਮਝੀਏ। ਸੋ ਮੇਰੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਵੀਰੋ, ਸਭ ਤੋਂ ਵੱਡੀ ਜ਼ਿੰਮੇਵਾਰੀ ਆ, ਇਹ ਤੇ ਪਾਣੀ ਪਾ ਕੇ ਅੱਗ ਨੂੰ ਬੁਝਾ ਕੇ ਚੰਗੀ ਤਰ੍ਹਾਂ ਫਿਰ ਅੱਗੇ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਹੈਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਕੀ ਕਿੰਨੇ ਮਿੰਟ ਦੀ ਹੋ ਗਈ ਵੀਡੀਓ ਯਾਰ? ਹੈਂ? 28 ਦੀ।